ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਮਲੋਟ ਟਰੈਕਟਰ ਮੰਡੀ ਦੀ ਹੈ, ਸੀਜ਼ਨ ਚੱਲ ਰਿਹਾ। ਚਲੋ ਜਿੰਨੇ ਵੀ ਟਰੈਕਟਰ ਮੰਡੀ ਤੇ ਪਹੁੰਚੇ ਆ, ਫਿਲਹਾਲ ਪਹੁੰਚੇ ਤਾਂ ਕਾਫੀ ਟਰੈਕਟਰ ਆ, ਪਰ ਆਮ ਮੰਡੀਆਂ ਨਾਲੋਂ ਰਸ਼ ਇਸ ਵਾਰ ਘੱਟ ਆ। ਕਿਹੜੇ ਕਿਹੜੇ ਮਾਡਲ ਪਹੁੰਚਿਆ ਤੇ ਕੀ ਕੀ ਮਾਲਕਾਂ ਦੀ ਡਿਮਾਂਡ ਆ, ਤੁਹਾਡੇ ਨਾਲ ਕਰਦੇ ਹਾਂ ਸਾਰੇ ਰੇਟ ਸ਼ੇਅਰ। ਸੋ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਪ੍ਰੀਤ ਪੰਜਾਹ ਉਣੰਜਾ, ਬਿਲਕੁਲ ਨਵੇਂ ਟਾਇਰਾਂ 'ਚ ਆ, ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ, ਐਮ ਆਰ ਐਫ ਦੇ ਚੌਦਾਂ ਦੇ ਟਾਇਰਾਂ 'ਚ ਆ। ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਹੋ। ਰਾਜਸਥਾਨ ਨੰਬਰ ਆ ਇਹ, ਆਰ ਜੇ ਤੇਰਾਂ, ਦੋ ਹਜ਼ਾਰ ਬਾਰਾਂ ਮਾਡਲ ਆ। ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਟਰੈਕਟਰ ਲੀਕ ਵਗੈਰਾ ਕਿਤੋਂ ਵੀ ਨਹੀਂ, ਕੰਡੀਸ਼ਨ ਸਾਫ਼ ਆ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਆਇਸ਼ਰ ਦੋ ਸੌ ਇਕਿਆਲੀ, ਦੋ ਹਜ਼ਾਰ ਤੇਰਾਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਆ ਜੋ ਘਾਸੇ ਪਏ ਹੋਏ ਆ, ਰੰਗ ਰੋਗਨ ਸਾਫ਼ ਆ ਟਰੈਕਟਰ ਦਾ, ਤੁਹਾਨੂੰ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਈ ਦੇ ਰਿਹਾ ਹੋਗਾ। ਦੋ ਹਜ਼ਾਰ ਤੇਰਾਂ ਦੀ ਡਿਮਾਂਡ ਹੈ ਇੱਕ ਪੈਂਹਠ। ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਬੱਤੀ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਪੋਲੋ ਦੇ ਟਾਇਰ ਆ ਬੈਕ ਸਾਈਡ ਦੇ। ਕੈਮਰੇ 'ਚ ਤੁਸੀਂ ਗੁੱਡੀ ਵੇਖ ਸਕਦੇ ਹੋ, ਗੁੱਡੀ ਥੋੜ੍ਹੀ ਜਿਹੀ ਦਾਗੀ ਜ਼ਰੂਰ ਆ, ਪਰ ਗੁੱਡੀ ਪਚਵੰਜਾ ਸੱਠ ਪੈਸੇ ਟਾਇਰ ਦੀ ਜੋ ਕੰਡੀਸ਼ਨ ਹੈ ਤੇਰਾਂ ਦੇ ਟਾਇਰਾਂ 'ਚ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ, ਸ਼ੋਅ ਤੋਂ ਮਿਸਿੰਗ ਹੋਇਆ। ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਜੀ ਪੰਤਾਲੀ ਫਾਰਮ, ਦੋ ਹਜ਼ਾਰ ਦੋ ਮਾਡਲ ਆ, ਬਿਲਕੁਲ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਸੀਏਟ ਦੇ ਟਾਇਰ ਆ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਉਹਦੇ ਨਾਲ ਫਾਰਮ ਸੱਠ ਆ ਗਿਆ ਜੀ, ਪੰਜਾਬ ਨੰਬਰ ਆ, ਪੀ ਬੀ ਛਿਆਲੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਮਾਲਕ ਦੀ ਡਿਮਾਂਡ ਆ ਜੀ। ਟਾਇਰ ਆ ਜੋ ਬਿਲਕੁਲ ਸਾਫ਼ ਆ ਬੈਕ ਸਾਈਡ ਦੇ, ਪੋਲੋ ਕੰਪਨੀ ਦੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਆਇਸ਼ਰ ਦੋ ਸੌ ਇਕਿਆਲੀ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਆ, ਪੀ ਬੀ ਤੀਹ, ਟਾਇਰ ਵੀ ਬਿਲਕੁਲ ਬੈਕ ਸਾਈਡ ਦੇ ਵਧੀਆ ਸਾਫ਼ ਕੰਡੀਸ਼ਨ ਦੇ ਪਏ। ਉਹਦੇ ਨਾਲ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ, ਬੈਕ ਸਾਈਡ ਦੇ ਟਾਇਰ ਜੋ ਘਾਸੇ ਪਏ ਸੀਟ ਦੇ ਟਾਇਰ। ਪੰਜਾਬ ਨੰਬਰ ਆ ਪੀ ਬੀ ਤਰਤਾਲੀ। ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਜੋ ਵੀ ਇਸ ਦਾ ਹੈ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਸੋਨਾਲੀਕਾ ਸੱਤ ਸੌ ਪੰਜਾਹ ਇੱਕ ਹੋਰ ਆ ਗਿਆ ਜੀ। ਇਹਦੇ ਚਾਰੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਤੇ ਮਾਡਲ ਇਹ ਟਰੈਕਟਰ ਹੈਗਾ ਦੋ ਹਜ਼ਾਰ ਚਾਰ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਜੇ ਕੇ ਦੇ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ। ਉਸ ਦੇ ਨਾਲ ਆ ਗਿਆ ਆਇਸ਼ਰ, ਟਾਇਰ ਘਾਸੇ ਪਏ ਹੋਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ। ਦੋ ਹਜ਼ਾਰ ਅੱਠ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਚੰਗੀ ਤਰ੍ਹਾਂ ਟਰੈਕਟਰ ਵੀਡੀਓ 'ਚ ਦੇਖ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ, ਐਮ ਆਰ ਐਫ ਦੇ ਟਾਇਰਾਂ 'ਚ ਆ। ਟਾਇਰਾਂ ਦੀ ਗੁੱਡੀ ਜੋ ਕਾਫੀ ਪਈ ਆ, ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਆ। ਮਾਡਲ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਬਾਰਾਂ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਹਦੇ ਨਾਲ ਮਹਿੰਦਰਾ ਚਾਰ ਸੌ ਪਝੱਤਰ ਆ ਗਿਆ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਜੋ ਕੰਡੀਸ਼ਨ ਆ ਫਰੰਟ ਦੀ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਆਪਾਂ ਚਾਲੀ ਕੁ ਪੈਸੇ ਪੰਤਾਲੀ ਪੈਸੇ ਕਹਿ ਸਕਦੇ ਹਾਂ। ਦੋ ਹਜ਼ਾਰ ਦਸ ਮਾਡਲ ਆ, ਡਿਮਾਂਡ ਦੋ ਲੱਖ ਪੰਜ ਹਜ਼ਾਰ ਰੁਪਈਆ। ਉਸ ਦੇ ਨਾਲ ਆ ਗਈ ਦੋ ਸੌ ਪਝੱਤਰ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, ਬਾਰਾਂ ਦੇ ਟਾਇਰਾਂ 'ਚ ਹੈ। ਜੋ ਚਾਰ ਸੌ ਪਝੱਤਰ ਸੀ ਇਹ ਤੇਰਾਂ ਦੇ 'ਚ ਸੀ। ਦੋ ਹਜ਼ਾਰ ਅੱਠ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਟਾਇਰ ਸਾਫ਼ ਪਏ ਜੀ, ਟਾਇਰਾਂ ਦੇ ਕੰਪਨੀ ਹੈ ਜੋ ਸੋਲੋ ਕੰਪਨੀ ਦੇ ਟਾਇਰ ਹੈ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਤੇਰਾਂ ਦੇ ਟਾਇਰਾਂ 'ਚ ਵੀ ਟਾਇਰ ਘਾਸੇ ਪਏ ਹੋਏ ਆ, ਰੰਗ ਰੋਗਨ ਜੋ ਵੀ ਤੁਸੀਂ ਦੇਖ ਸਕਦੇ ਹੋ। ਨੜਿਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਰਾਜਸਥਾਨ ਨੰਬਰ ਆ, ਆਰ ਜੇ ਤੇਰਾਂ। ਉਸ ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਦੋ ਮਾਡਲ ਆ, ਇਹ ਪੰਜਾਬ ਨੰਬਰ ਟਰੈਕਟਰ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ ਟਰੈਕਟਰ ਦਾ ਦਿਖਾਈ ਦੇ ਰਿਹਾ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਬਿਲਕੁਲ ਸਾਫ਼ ਪਏ ਆ, ਤੇਰਾਂ ਦੇ ਟਾਇਰਾਂ 'ਚ ਆ, ਗੁਡੀਅਰ ਦੇ ਟਾਇਰ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਪੰਪ ਵੀ ਬਾਹਰ ਹੈ ਜੀ ਇਸਦਾ। ਉਸ ਦੇ ਨਾਲ ਆ ਗਿਆ ਜੀ ਆਇਸ਼ਰ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਸੌ ਅੱਸੀ, ਤਿੰਨ ਸਿਲੰਡਰ, ਡਬਲ ਕਲੱਚ ਆ, ਤੇਰਾਂ ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ ਪਚਵੰਜਾ ਕੁ ਪੈਸੇ ਕਹਿ ਸਕਦੇ ਹਾਂ ਬੈਕ ਸਾਈਡ ਦੇ। ਪੰਜਾਬ ਨੰਬਰ ਆ ਪੀ ਬੀ ਛਿਆਲੀ। ਤੇਰਾਂ ਦੀ ਡਿਮਾਂਡ ਜੋ ਦੋ ਅੱਸੀ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਨਵੇਂ ਟਾਇਰਾਂ 'ਚ, ਬਿਲਕੁਲ ਸਾਰੇ ਟਾਇਰ ਹੀ ਨਵੇਂ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਪਾਵਰ ਸਟੀਅਰਿੰਗ ਨਾਲ, ਰੰਗ ਰੋਗਨ ਬਿਲਕੁਲ ਸਾਫ ਆ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦਿਆਂ ਦੀ ਪੰਜਾਹ ਪਚਵੰਜਾ ਪੈਸੇ ਕਹਿ ਸਕਦੇ ਆ। ਇਹ ਚੌਦਾਂ ਦੇ ਟਾਇਰਾਂ 'ਚ ਹੈ ਜੀ। ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਟਾਇਰ ਇਸ ਤੇ ਕੱਸ ਪਏ ਆ। ਨੜਿਨਵੇਂ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਮਾਲਕ। ਤੇ ਨਾਲ ਆ ਗਿਆ ਆਇਸ਼ਰ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਸ਼ੋਅ ਤੋਂ ਥੋੜ੍ਹਾ ਜਿਹਾ ਮਿਸਿੰਗ ਆ, ਟਰੈਕਟਰ ਦੇਖਣ 'ਚ ਸਾਫ ਹੈ। ਦੋ ਹਜ਼ਾਰ ਬਾਰਾਂ ਮਾਡਲ ਦੀ ਡਿਮਾਂਡ ਦੋ ਲੱਖ ਰੁਪਈਆ। ਉਸ ਦੇ ਨਾਲ ਆ ਗਿਆ ਜੀ ਪਚਾਨਵੇਂ ਮਾਡਲ, ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ ਡਿਮਾਂਡ, ਟਾਇਰ ਜੋ ਘਾਸੇ ਪਏ ਹੋਏ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜੋ ਠੀਕ ਠਾਕ ਕੰਡੀਸ਼ਨ ਦੇ ਆ, ਇੱਕ ਸਾਈਡ ਦੇ ਆ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਵੀਡੀਓ 'ਚ। ਪਚਾਨਵੇਂ ਮਾਡਲ ਦੀ ਡਿਮਾਂਡ ਇੱਕ ਪੱਚੀ ਹੈ ਜੀ। ਉਸ ਦੇ ਨਾਲ ਮਹਿੰਦਰਾ ਦੋ ਸੌ ਪੈਂਹਠ ਇੱਕ ਹੋਰ ਆ ਗਿਆ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ।
ਦੋ ਸੌ ਪੈਂਹਠ, ਤਰਾਨਵੇਂ ਮਾਡਲ ਆ।
ਇਹ ਤਰਾਨਵੇਂ ਮਾਡਲ ਆ ਜੀ।
ਹਾਂ।
ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਜੀ।
ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ ਆ ਚਾਰੇ।
ਹਾਂ ਹਾਂਜੀ।
ਤੁਸੀਂ ਵੀਡੀਓ 'ਚ ਕੈਮਰਾ ਨੇੜੇ ਕਰ ਦਿੰਦੇ, ਤੁਹਾਨੂੰ ਦਿਖਾ ਦਿੰਦੇ ਆ। ਜੇ ਕੇ ਦੇ ਟਾਇਰ ਆ ਕੰਪਨੀ ਦੇ। ਉਹ ਨਾਲ ਵਾਲਾ ਵੀ ਤੁਹਾਡਾ ਹੀ ਸੀ ਪਹਿਲਾਂ ਵਾਲਾ ਦੋ ਸੌ ਪੈਂਹਠ?
ਹਾਂਜੀ ਹਾਂਜੀ, ਉਹ ਵੀ ਉਹ ਵੀ ਤਰਾਨਵੇਂ ਮਾਡਲ ਹੀ ਹੈ ਜੀ।
ਲੋ ਜੀ, ਉਹ ਤਰਾਨਵੇਂ ਮਾਡਲ ਆ। ਮਾਲਕ ਮਿਲ ਗਏ ਇਹਨਾਂ ਟਰੈਕਟਰਾਂ ਦੇ, ਉਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਉਹਦਾ ਸਵਾ ਲੱਖ ਰੁਪਈਆ ਜੀ।
ਉਹਦਾ ਸਵਾ ਲੱਖ ਆ।
ਹਾਂਜੀ।
ਜੇ ਕਿਸੇ ਨੂੰ ਵੀ ਟਰੈਕਟਰ ਕੋਈ ਵੀ ਦੋ ਸੌ ਪੈਂਹਠ ਚਾਹੀਦਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ।
ਪਝੱਤਰ ਅੱਠ ਸੌ ਬਾਨਵੇਂ ਛੱਤੀ ਇੱਕ ਸੌ ਬਾਨਵੇਂ।
ਪਝੱਤਰ ਅੱਠ ਸੌ ਬਾਨਵੇਂ ਛੱਤੀ ਇੱਕ ਸੌ ਬਾਨਵੇਂ। ਨਾਮ ਕੀ ਹੈ ਬਾਈ ਦਾ ਜੀ?
ਕੁਲਵੰਤ ਸਿੰਘ ਜੀ, ਪਿੰਡ ਥੇੜੀ, ਪਿੰਡ ਥੇੜੀ।
ਕੁਲਵੰਤ ਸਿੰਘ ਬਾਈ ਦਾ ਨਾ, ਪਿੰਡ ਥੇੜੀ। ਠੀਕ ਹੈ ਜੀ।
ਨੰਬਰ ਹਰਿਆਣਾ ਜੀ ਦੋਵੇਂ।
ਦੋਵੇਂ ਹਰਿਆਣਾ ਨੰਬਰ ਹੈ ਟਰੈਕਟਰ।
ਹਾਂਜੀ ਹਾਂਜੀ।
ਲਓ ਜੀ, ਜੇ ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਉਂਦਾ ਬਾਈ ਜੀ ਨਾਲ ਸੰਪਰਕ ਕਰ। ਉਹਦੇ ਨਾਲ ਆ ਗਿਆ ਆਇਸ਼ਰ ਦੋ ਸੌ ਇਕਿਆਲੀ ਐਨ ਸੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਫਰੰਟ ਦੇ ਟਾਇਰ ਸਾਫ਼ ਪਏ, ਬੈਕ ਸਾਈਡ ਦੇ ਟਾਇਰ ਘਾਸੇ ਪਏ ਹੋਏ ਆ।
ਮਾਡਲ ਕਿੰਨਾ ਜੀ? ਅਠਾਨਵੇਂ,
ਅਠਾਨਵੇਂ ਮਾਡਲ ਆ ਜੀ, ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਆ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਹਾਂ, ਇੱਕ ਵੀਹ ਦਾ ਦੇ ਦਿਆਂਗੇ ਜੀ।
ਇੱਕ ਵੀਹ ਦਾ ਜਾਣੀ ਕਿ ਬਾਈ ਕਹਿੰਦੇ ਦੇ ਦਾਂਗੇ, ਡਿਮਾਂਡ ਨੂੰ ਭੁੱਲ ਜਾਓ, ਪੰਦਰਾਂ ਹਜ਼ਾਰ ਰੁਪਈਆ ਲੈਸ ਹੋ ਜੂਗੀ। ਨਾਲ ਵਾਲਾ ਵੀ ਆਇਸ਼ਰ ਤੁਹਾਡਾ ਹੀ ਤੇ ਲਓ ਜੀ, ਇਹਦੇ ਬਾਰੇ ਵੀ ਦੱਸ ਦਿਓ ਜੀ।
ਨਾਲ ਵਾਲਾ ਵੀ ਸਾਡਾ ਹੀ ਹੈ ਜੀ।
ਚੁਰਾਨਵੇਂ ਮਾਡਲ ਹੈ ਜੀ, ਇੱਕ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ।
ਇਹ ਚੁਰਾਨਵੇਂ ਮਾਡਲ ਆ ਜੀ। ਹਾਂਜੀ,
ਫਰੰਟ ਦੇ ਟਾਇਰ ਆ ਜੋ ਸਾਫ ਪਏ ਆ, ਬੈਕ ਸਾਈਡ ਦੇ ਕਾਸੇ ਪਏ।
ਨੱਬੇ ਹਜ਼ਾਰ ਦਾ ਇਹ ਦੇ ਦਿਆਂਗੇ।
ਇਹ ਨੱਬੇ ਦਾ ਦੇ ਦਾਂਗੇ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਛਪੰਜਾ ਜੀ, ਛਪੰਜਾ ਨੌ ਸੌ ਵੀਹ।
ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਨੌ ਸੌ ਵੀਹ। ਨਾਮ ਵੀ ਦੱਸ ਦਿਓ ਬਾਈ।
ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ, ਲੋਕਲ ਇੱਥੋਂ ਹੀ, ਮਲੋਟ ਤੋਂ ਹੀ?
ਹਾਂਜੀ ਹਾਂਜੀ।
ਲਓ ਜੀ, ਇਹ ਬਾਈ ਲੋਕਲ ਹੀ ਆ ਮਲੋਟ ਤੋਂ। ਉਸ ਦੇ ਨਾਲ ਆ ਗਿਆ ਜੀ ਛੱਤੀ ਸੌ ਫੋਰਡ, ਜੈਨੂਅਨ ਕਲਰ ਆ, ਪੇਂਟ ਕਿਤੋਂ ਨਹੀਂ ਹੋਇਆ ਟਰੈਕਟਰ, ਤੁਸੀਂ ਦੇਖ ਸਕਦੇ ਹੋ ਮਿਸਿੰਗ ਹੋਇਆ ਰੰਗ ਇਹਦਾ। ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ, ਤੇਰਾਂ ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ। ਮਾਡਲ ਇਹ ਟਰੈਕਟਰ ਹੈਗਾ ਜੀ, ਮਾਡਲ ਇਹਦਾ ਹਜੇ ਲਿਖਿਆ ਨਹੀਂ ਗਿਆ ਹੈਗਾ। ਸ਼ਾਇਦ ਟਰੈਕਟਰ ਹੁਣੇ ਆ ਕੇ ਮੰਡੀ ਤੇ ਲੱਗਿਆ ਹੋਇਆ। ਉਸ ਦੇ ਨਾਲ ਆ ਗਿਆ ਜੀ ਨੱਬੇ ਮਾਡਲ ਆਇਸ਼ਰ, ਨੀਲੇ ਕਲਰ ਦਾ ਜੀ, ਰੰਗ ਮਿਸਿੰਗ ਹੋ ਚੁੱਕਿਆ, ਟਾਇਰ ਵੀ ਘਸ ਪਏ ਆ। ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਦੋ ਸੌ ਇਕਿਆਲੀ ਮੈਸੀ, ਪੋਲੋ ਦੇ ਟਾਇਰ ਆ ਬੈਕ ਸਾਈਡ ਦੇ, ਤੇਰਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਫਰੰਟ ਦੇ ਟਾਇਰ ਵੀ ਠੀਕ ਠਾਕ ਕੰਡੀਸ਼ਨ ਦੇ ਪਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ। ਮਾਡਲ ਇਹ ਟਰੈਕਟਰ ਦੋ ਹਜ਼ਾਰ ਪੰਦਰਾਂ ਤੇ ਡਿਮਾਂਡ ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ ਮਾਲਕਾਂ ਦਾ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਦੇਖ ਸਕਦੇ ਹੋ। ਉਹਦੇ ਨਾਲ ਚਾਰ ਸੌ ਅੱਸੀ ਆਇਸ਼ਰ ਆ ਗਿਆ ਜੀ, ਰੰਗ ਮਿਸਿੰਗ ਆ, ਦੋ ਹਜ਼ਾਰ ਅੱਠ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਮਹਿੰਦਰਾ ਪੰਜ ਸੌ ਪਝੱਤਰ ਆ ਗਿਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ। ਤੇ ਇਹ ਟਰੈਕਟਰ ਮਾਡਲ ਹੈ ਜੀ, ਇਹਦਾ ਮਾਰਕਾ ਨਹੀਂ ਲੱਗਿਆ ਹੋਇਆ, ਲੱਗਿਆ ਹੋਇਆ ਜੀ ਮਾਰਕਾ ਜ਼ਰੂਰ ਦੱਸਦੇ ਹਾਂ ਤੁਹਾਨੂੰ। ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਵੀਡੀਓ ਵੇਖਣ ਲਈ ਧੰਨਵਾਦ।